ਇਹ ਇੱਕ ਦਰਖਾਸਤੀ ਸੀਗਾ, ਕਰਨ ਛਾਬੜਾ ਪੁੱਤਰ ਪਵਨ ਛਾਬੜਾ ਵਾਸੀ ਜਲਾਲਾਬਾਦ, ਇਹਨਾਂ ਨੇ ਜਿਹੜੀ ਕੰਪਲੇਂਟ ਦਾਇਰ ਕੀਤੀ ਸੀਗੀ। ਇਹ ਜਿਹੜਾ ਸੌਫਟਵੇਅਰ ਕੰਪਨੀ ਗੁੜਗਾਉਂ 'ਚ ਜੌਬ ਕਰਦਾ ਸੀਗਾ ਇਹ ਲੜਕਾ, ਤੇ ਉੱਥੇ ਇਹਨਾਂ ਨੇ ਕਿਸੇ ਦੇ ਝਾਂਸੇ ਵਿੱਚ ਆ ਕੇ ਸਟਾਕ ਮਾਰਕੀਟ 'ਚ ਇਹਨੇ ਪੈਸਾ ਲਗਾ ਲਿਆ ਤੇ ਜਿਹਦੇ ਮੁਤਾਬਕ ਇਹਦੇ ਤੋਂ 6,94,511 ਰੁਪਏ ਦੀ ਨਾਲ ਠੱਗੀ ਹੋਈ ਹੈ, ਜਿਸ ਦੇ ਤਹਿਤ ਥਾਣਾ ਸਾਈਬਰ ਕ੍ਰਾਈਮ ਫਾਜ਼ਿਲਕਾ ਵਿਖੇ ਮੁਕੱਦਮਾ ਨੰਬਰ 16 ਦਰਜ ਰਜਿਸਟਰ ਕਰ ਲਿਆ ਗਿਆ। ਅੰਡਰ ਸੈਕਸ਼ਨ 318 466 C, 66D IT act ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ। ਹਾਂਜੀ, ਇਹਨੇ ਸਟਾਕ ਮਾਰਕੀਟ 'ਚ ਕੰਮ ਕਰਦਾ ਸੀਗਾ। ਉੱਥੇ ਇਹਨੂੰ ਇੱਕ ਗਰੁੱਪ, ਕਿਸੇ ਤੋਂ WhatsApp ਕਾਲ ਆਉਂਦੀ ਏ, ਉਹਦੇ ਵਿੱਚ ਇਹਨੇ ਇੱਕ ਗਰੁੱਪ ਬਣਿਆ ਹੁੰਦਾ, ਉਹ 'ਚ ਇਹ ਐਡ ਹੋ ਜਾਂਦਾ ਹੈ ਤੇ ਉੱਥੇ ਇਹਨੇ ਮਨ ਬਣਾ ਲੈਂਦਾ ਹੈ, ਮਤਲਬ ਸਟਾਕ ਮਾਰਕੀਟ 'ਚ ਪੈਸੇ ਲਗਾਉਣ ਦਾ। ਤੇ ਉਹ ਜਿਹੜਾ ਗਰੁੱਪ, ਉਹ ਇੱਕ ਜਿਹੜਾ ਨਕਲੀ ਗਰੁੱਪ ਬਣਾਇਆ ਗਿਆ ਹੁੰਦਾ ਹੈ ਤੇ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਗੂਗਲ ਪੇ ਟ੍ਰਾਂਸਫਰ ਪੈਸੇ ਕਰਦਾ ਰਹਿੰਦਾ ਹੈ। ਇੱਕ ਜਿਹੜੇ ਟ੍ਰੇਡਿੰਗ ਦੇ ਨਾਮ ਤੇ ਇਹ ਐਡ ਪੈਸੇ ਕਰੀ ਜਾਂਦਾ। ਬਾਅਦ ਚ ਇਹਨੂੰ ਪਤਾ ਲੱਗਦਾ ਹੈ ਵੀ ਜਦੋਂ ਇਹਨੇ ਪੈਸੇ ਟ੍ਰਾਂਸਫਰ ਕਰਤੇ ਗੂਗਲ ਪੇ ਥਰੂ, ਤੇ ਉਸ ਤੋਂ ਬਾਅਦ ਜਦੋਂ ਇਹਨੂੰ ਰਿਵਰਟ ਬੈਕ ਕੋਈ ਨਹੀਂ ਆਇਆ ਤੇ ਇਹਨੂੰ ਪਤਾ ਲੱਗਿਆ ਵੀ ਮੇਰੇ ਨਾਲ ਜਿਹੜੀ ਇਹ ਠੱਗੀ ਹੋ ਗਈ। ਇਹਦੇ ਵਿੱਚ ਜਿਹੜੇ ਕਿ ਐਨਾ ਜੋਸਫ ਨਾਮ ਦੀ ਇੱਕ ਲੇਡੀ ਬਣ ਕੇ ਇਹਦੇ ਨਾਲ ਠੱਗੀ ਕੀਤੀ ਹੈ ਤੇ ਉਹ ਅੱਗੇ ਜਿਹੜੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਣਗੇ ਤੇ ਉਹਦੇ ਮੁਤਾਬਕ ਜਿਹੜੀ ਅੱਗੇ ਅਸੀਂ ਕਾਰਵਾਈ ਕਰਾਂਗੇ। ਨਹੀਂ, ਇਹਦੇ 'ਚ ਅਰੈਸਟ ਪੈਂਡਿੰਗ ਹੈ ਜੀ। ਇਹ ਇੱਕ ਦਰਖਾਸਤੀ ਸੀਗਾ, ਕਰਨ ਛਾਬੜਾ ਪੁੱਤਰ ਪਵਨ ਛਾਬੜਾ ਵਾਸੀ ਜਲਾਲਾਬਾਦ, ਇਹਨਾਂ ਨੇ ਜਿਹੜੀ ਕੰਪਲੇਂਟ ਦਾਇਰ ਕੀਤੀ ਸੀਗੀ। ਇਹ ਜਿਹੜਾ ਸੌਫਟਵੇਅਰ ਕੰਪਨੀ ਗੁੜਗਾਉਂ 'ਚ ਜੌਬ ਕਰਦਾ ਸੀਗਾ ਇਹ ਲੜਕਾ, ਤੇ ਉੱਥੇ ਇਹਨਾਂ ਨੇ ਕਿਸੇ ਦੇ ਝਾਂਸੇ ਵਿੱਚ ਆ ਕੇ ਸਟਾਕ ਮਾਰਕੀਟ 'ਚ ਇਹਨੇ ਪੈਸਾ ਲਗਾ ਲਿਆ ਤੇ ਜਿਹਦੇ ਮੁਤਾਬਕ ਇਹਦੇ ਤੋਂ 6,94,511 ਰੁਪਏ ਦੀ ਨਾਲ ਠੱਗੀ ਹੋਈ ਹੈ, ਜਿਸ ਦੇ ਤਹਿਤ ਥਾਣਾ ਸਾਈਬਰ ਕ੍ਰਾਈਮ ਫਾਜ਼ਿਲਕਾ ਵਿਖੇ ਮੁਕੱਦਮਾ ਨੰਬਰ 16 ਦਰਜ ਰਜਿਸਟਰ ਕਰ ਲਿਆ ਗਿਆ। ਅੰਡਰ ਸੈਕਸ਼ਨ 318 466 C, 66D IT act ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ। ਹਾਂਜੀ, ਇਹਨੇ ਸਟਾਕ ਮਾਰਕੀਟ 'ਚ ਕੰਮ ਕਰਦਾ ਸੀਗਾ। ਉੱਥੇ ਇਹਨੂੰ ਇੱਕ ਗਰੁੱਪ, ਕਿਸੇ ਤੋਂ WhatsApp ਕਾਲ ਆਉਂਦੀ ਏ, ਉਹਦੇ ਵਿੱਚ ਇਹਨੇ ਇੱਕ ਗਰੁੱਪ ਬਣਿਆ ਹੁੰਦਾ, ਉਹ 'ਚ ਇਹ ਐਡ ਹੋ ਜਾਂਦਾ ਹੈ ਤੇ ਉੱਥੇ ਇਹਨੇ ਮਨ ਬਣਾ ਲੈਂਦਾ ਹੈ, ਮਤਲਬ ਸਟਾਕ ਮਾਰਕੀਟ 'ਚ ਪੈਸੇ ਲਗਾਉਣ ਦਾ। ਤੇ ਉਹ ਜਿਹੜਾ ਗਰੁੱਪ, ਉਹ ਇੱਕ ਜਿਹੜਾ ਨਕਲੀ ਗਰੁੱਪ ਬਣਾਇਆ ਗਿਆ ਹੁੰਦਾ ਹੈ ਤੇ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਗੂਗਲ ਪੇ ਟ੍ਰਾਂਸਫਰ ਪੈਸੇ ਕਰਦਾ ਰਹਿੰਦਾ ਹੈ। ਇੱਕ ਜਿਹੜੇ ਟ੍ਰੇਡਿੰਗ ਦੇ ਨਾਮ ਤੇ ਇਹ ਐਡ ਪੈਸੇ ਕਰੀ ਜਾਂਦਾ। ਬਾਅਦ ਚ ਇਹਨੂੰ ਪਤਾ ਲੱਗਦਾ ਹੈ ਵੀ ਜਦੋਂ ਇਹਨੇ ਪੈਸੇ ਟ੍ਰਾਂਸਫਰ ਕਰਤੇ ਗੂਗਲ ਪੇ ਥਰੂ, ਤੇ ਉਸ ਤੋਂ ਬਾਅਦ ਜਦੋਂ ਇਹਨੂੰ ਰਿਵਰਟ ਬੈਕ ਕੋਈ ਨਹੀਂ ਆਇਆ ਤੇ ਇਹਨੂੰ ਪਤਾ ਲੱਗਿਆ ਵੀ ਮੇਰੇ ਨਾਲ ਜਿਹੜੀ ਇਹ ਠੱਗੀ ਹੋ ਗਈ। ਇਹਦੇ ਵਿੱਚ ਜਿਹੜੇ ਕਿ ਐਨਾ ਜੋਸਫ ਨਾਮ ਦੀ ਇੱਕ ਲੇਡੀ ਬਣ ਕੇ ਇਹਦੇ ਨਾਲ ਠੱਗੀ ਕੀਤੀ ਹੈ ਤੇ ਉਹ ਅੱਗੇ ਜਿਹੜੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਣਗੇ ਤੇ ਉਹਦੇ ਮੁਤਾਬਕ ਜਿਹੜੀ ਅੱਗੇ ਅਸੀਂ ਕਾਰਵਾਈ ਕਰਾਂਗੇ। ਨਹੀਂ, ਇਹਦੇ 'ਚ ਅਰੈਸਟ ਪੈਂਡਿੰਗ ਹੈ ਜੀ। ਇਹ ਇੱਕ ਦਰਖਾਸਤੀ ਸੀਗਾ, ਕਰਨ ਛਾਬੜਾ ਪੁੱਤਰ ਪਵਨ ਛਾਬੜਾ ਵਾਸੀ ਜਲਾਲਾਬਾਦ, ਇਹਨਾਂ ਨੇ ਜਿਹੜੀ ਕੰਪਲੇਂਟ ਦਾਇਰ ਕੀਤੀ ਸੀਗੀ। ਇਹ ਜਿਹੜਾ ਸੌਫਟਵੇਅਰ ਕੰਪਨੀ ਗੁੜਗਾਉਂ 'ਚ ਜੌਬ ਕਰਦਾ ਸੀਗਾ ਇਹ ਲੜਕਾ, ਤੇ ਉੱਥੇ ਇਹਨਾਂ ਨੇ ਕਿਸੇ ਦੇ ਝਾਂਸੇ ਵਿੱਚ ਆ ਕੇ ਸਟਾਕ ਮਾਰਕੀਟ 'ਚ ਇਹਨੇ ਪੈਸਾ ਲਗਾ ਲਿਆ ਤੇ ਜਿਹਦੇ ਮੁਤਾਬਕ ਇਹਦੇ ਤੋਂ 6,94,511 ਰੁਪਏ ਦੀ ਨਾਲ ਠੱਗੀ ਹੋਈ ਹੈ, ਜਿਸ ਦੇ ਤਹਿਤ ਥਾਣਾ ਸਾਈਬਰ ਕ੍ਰਾਈਮ ਫਾਜ਼ਿਲਕਾ ਵਿਖੇ ਮੁਕੱਦਮਾ ਨੰਬਰ 16 ਦਰਜ ਰਜਿਸਟਰ ਕਰ ਲਿਆ ਗਿਆ। ਅੰਡਰ ਸੈਕਸ਼ਨ 318 466 C, 66D IT act ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ। ਹਾਂਜੀ, ਇਹਨੇ ਸਟਾਕ ਮਾਰਕੀਟ 'ਚ ਕੰਮ ਕਰਦਾ ਸੀਗਾ। ਉੱਥੇ ਇਹਨੂੰ ਇੱਕ ਗਰੁੱਪ, ਕਿਸੇ ਤੋਂ WhatsApp ਕਾਲ ਆਉਂਦੀ ਏ, ਉਹਦੇ ਵਿੱਚ ਇਹਨੇ ਇੱਕ ਗਰੁੱਪ ਬਣਿਆ ਹੁੰਦਾ, ਉਹ 'ਚ ਇਹ ਐਡ ਹੋ ਜਾਂਦਾ ਹੈ ਤੇ ਉੱਥੇ ਇਹਨੇ ਮਨ ਬਣਾ ਲੈਂਦਾ ਹੈ, ਮਤਲਬ ਸਟਾਕ ਮਾਰਕੀਟ 'ਚ ਪੈਸੇ ਲਗਾਉਣ ਦਾ। ਤੇ ਉਹ ਜਿਹੜਾ ਗਰੁੱਪ, ਉਹ ਇੱਕ ਜਿਹੜਾ ਨਕਲੀ ਗਰੁੱਪ ਬਣਾਇਆ ਗਿਆ ਹੁੰਦਾ ਹੈ ਤੇ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਗੂਗਲ ਪੇ ਟ੍ਰਾਂਸਫਰ ਪੈਸੇ ਕਰਦਾ ਰਹਿੰਦਾ ਹੈ। ਇੱਕ ਜਿਹੜੇ ਟ੍ਰੇਡਿੰਗ ਦੇ ਨਾਮ ਤੇ ਇਹ ਐਡ ਪੈਸੇ ਕਰੀ ਜਾਂਦਾ। ਬਾਅਦ ਚ ਇਹਨੂੰ ਪਤਾ ਲੱਗਦਾ ਹੈ ਵੀ ਜਦੋਂ ਇਹਨੇ ਪੈਸੇ ਟ੍ਰਾਂਸਫਰ ਕਰਤੇ ਗੂਗਲ ਪੇ ਥਰੂ, ਤੇ ਉਸ ਤੋਂ ਬਾਅਦ ਜਦੋਂ ਇਹਨੂੰ ਰਿਵਰਟ ਬੈਕ ਕੋਈ ਨਹੀਂ ਆਇਆ ਤੇ ਇਹਨੂੰ ਪਤਾ ਲੱਗਿਆ ਵੀ ਮੇਰੇ ਨਾਲ ਜਿਹੜੀ ਇਹ ਠੱਗੀ ਹੋ ਗਈ। ਇਹਦੇ ਵਿੱਚ ਜਿਹੜੇ ਕਿ ਐਨਾ ਜੋਸਫ ਨਾਮ ਦੀ ਇੱਕ ਲੇਡੀ ਬਣ ਕੇ ਇਹਦੇ ਨਾਲ ਠੱਗੀ ਕੀਤੀ ਹੈ ਤੇ ਉਹ ਅੱਗੇ ਅੱਗੇ, ਜਿਹੜੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਣਗੇ ਤੇ ਉਹਦੇ ਮੁਤਾਬਕ ਜਿਹੜੀ ਅੱਗੇ ਅਸੀਂ ਕਾਰਵਾਈ ਕਰਾਂਗੇ। ਨਹੀਂ, ਇਹਦੇ ਚ ਅਰੈਸਟ ਪੈਂਡਿੰਗ ਹੈ ਜੀ।